ਭੁੱਖ ਲੱਗੀ ਸੀ ਮੇਰੇ ਪੁੱਤ ਨੂੰ, ਹੈਂ? ਚੁੱਪ।
ਰੱਬ ਵੀ ਬਦਲ ਹੀ ਲੈਂਦਾ, ਇੱਕ ਮੁੰਡਾ ਦੇ ਦਿੰਦਾ, ਇਹਨੂੰ ਕੀ ਘਾਟ ਪੈਣ ਲੱਗੀ ਸੀ?
ਕੀ ਗੱਲ ਹੋ ਗਈ ਬਾਈ, ਐਂ ਕਿਉਂ ਬੋਲਦਾ?
ਉਹ ਬੋਲਣਾ ਹੀ ਆ, ਦੋ ਕੁੜੀਆਂ ਤੇਰੇ ਪਹਿਲਾਂ ਸੀ, ਆ ਤੀਜੀ ਇੱਕ ਹੋਰ ਆ ਗਈ।
ਤੇ ਫੇਰ ਕੀ ਹੋ ਗਿਆ ਬਾਈ? ਕੁੜੀਆਂ ਕਿਹੜਾ ਮੁੰਡਿਆਂ ਨਾਲੋਂ ਘੱਟ ਆ?
ਉਹ ਭਰਾਵਾ, ਘੱਟ ਹੀ ਆ। ਮੰਨ ਲਾ ਜੇ ਕਿਤੇ ਤੈਨੂੰ ਰਾਤ ਨੂੰ ਹਵੀ ਨਵੀ ਪੈ ਗਈ, ਇਹ ਰਾਤ ਨੂੰ ਲੈ ਜਾਣਗੀਆਂ ਤੈਨੂੰ ਚੱਕ ਕੇ? ਉਹ ਕੁੜੀਆਂ ਦਾ ਤਾਂ 2 ਮਿੰਟ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ।
ਚੁੱਪ ਪੁੱਤ।
ਅਬੂ।
ਪੁੱਤ, ਲੈ ਕੇ ਜਾ ਭੈਣ ਨੂੰ, ਤੇਰੀ ਮੰਮੀ ਨੂੰ ਕਹਿ ਦੁੱਧ ਪਿਆਊਗੀ।
ਨਾਲੇ ਮਹਿੰਗਾਈ ਪਤਾ ਕਿੰਨੀ ਆ? ਇੱਕ ਕੁੜੀ ਦਾ ਵਿਆਹ ਕਰਨਾ ਹੋਵੇ ਨਾ, ਬੰਦੇ ਦਾ ਜਲੂਸ ਨਿਕਲ ਜਾਂਦਾ। ਤੇਰੇ ਤਾਂ ਫੇਰ ਤਿੰਨ ਆ।
ਉਹ ਬਾਈ, ਜੇ ਰੱਬ ਨੇ ਮੇਰੇ ਘਰੇ ਧੀਆਂ ਭੇਜੀਆਂ ਨਾ, ਇਹਨਾਂ ਦਾ ਦਾਣਾ ਪਾਣੀ ਵੀ ਉਹਨੇ ਲਿਖ ਕੇ ਹੀ ਭੇਜਿਆ ਵਾ।
ਉਹ ਤੂੰ ਤਾਂ ਕਮਲੀਆਂ ਗੱਲਾਂ ਕਰਦਾ ਯਾਰ ਗੁਰਦੇਵ। ਮੇਰੀ ਗੱਲ ਸੁਣ, ਆ ਜਿਹੜੀ ਤੇਰੀ ਨਿੱਕੀ ਕੁੜੀ ਆ ਨਾ, ਇਹ ਆਪਾਂ ਕਿਸੇ ਨੂੰ ਦੇ ਦਿੰਨੇ ਆ। ਉਹ ਬਥੇਰੇ ਬੰਦੇ ਬੇਔਲਾਦ ਫਿਰਦੇ ਆ, ਇਹਨੂੰ ਤਾਂ ਕਿਸੇ ਨੇ ਹੱਸ ਕੇ ਲੈ ਲੈਣਾ। ਨਾਲੇ ਇਹਦਾ ਪਾਲਣ ਪੋਸ਼ਣ ਵਧੀਆ ਹੋ ਜੂ ਤੇ ਦੂਜਾ ਤੇਰੇ ਸਿਰ ਤੋਂ ਭਾਰ ਲਹਿ ਜੂ।
ਬਾਈ, ਕਿਹੜੇ ਭਾਰ ਦੀਆਂ ਗੱਲਾਂ ਕਰਦਾ? ਤੈਨੂੰ ਪਤਾ ਜਦੋਂ ਮੇਰਾ ਵਿਆਹ ਹੋਇਆ, 6 ਸਾਲ ਮੇਰੇ ਘਰੇ ਔਲਾਦ ਨਹੀਂ ਹੋਈ। ਮੈਨੂੰ ਲੱਗਦਾ ਸੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਭਾਰ ਮੇਰੇ ਸਿਰ ਤੇ ਆ, ਤੇ ਮੇਰੀ ਵੱਡੀ ਧੀ ਨੇ ਮੇਰੇ ਘਰੇ ਜਨਮ ਲੈ ਕੇ ਨਾ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਭਾਰ ਲਾਹਤਾ ਸੀ। ਮੈਂ ਇਹਨਾਂ ਨੂੰ ਕਿਵੇਂ ਮਾੜਾ ਕਹਿ ਦਾਂ? ਤੂੰ ਕਹਿਣਾ ਨਾ ਆਪਦੀ ਛੋਟੀ ਕੁੜੀ ਕਿਸੇ ਨੂੰ ਦੇ ਦੇ, ਦੇ ਦੂੰਗਾ ਬਾਈ, ਪਰ ਮੇਰੀ ਇੱਕ ਗੱਲ ਦਾ ਜਵਾਬ ਦੇ ਦੇ।
ਹਾਂ, ਪੁੱਛ।
ਜਦੋਂ ਤੂੰ ਦੁਬਈ ਸੀਗਾ, ਤੇਰਾ ਪਿਓ ਢਿੱਲਾ ਹੋਇਆ ਸੀ, ਉਹਦਾ ਇਲਾਜ ਕਿਹਨੇ ਕਰਾਇਆ ਸੀ, ਤੈਨੂੰ ਪਤਾ?
ਉਹਦਾ ਇਲਾਜ ਮੈਂ ਹੀ ਕਰਾਇਆ ਸੀ।
ਤੂੰ ਕਿਵੇਂ ਕਰਾਤਾ? ਤੂੰ ਤਾਂ ਦੁਬਈ ਸੀ।
ਪਰ ਪੈਸੇ ਤਾਂ ਮੈਂ ਹੀ ਭੇਜੇ ਸੀ।
ਬਾਈ, ਪੈਸੇ ਦਾ ਹੱਲ ਤਾਂ ਕਿਤੋਂ ਵੀ ਹੋ ਜੂ, ਪਰ ਨਾਲ ਖੜਨ ਵਾਲੇ ਦਾ ਹੱਲ ਨਹੀਂ ਹੁੰਦਾ। ਉਦੋਂ ਤੇਰੇ ਪਿਓ ਦੇ ਨਾਲ ਤੇਰੀ ਭੈਣ ਖੜ੍ਹੀ ਸੀ। ਜੇ ਤੇਰੀ ਭੈਣ ਨਾ ਨਾ ਹੁੰਦੀ ਤਾਂ ਤੇਰੇ ਬਾਪੂ ਦਾ ਇਲਾਜ ਨਹੀਂ ਹੋਣਾ ਸੀ। ਉਹਨੇ ਵਿਚਾਰੀ ਨੇ ਆਪਦਾ ਸਹੁਰਾ ਘਰ ਛੱਡਿਆ, ਆਪਦੇ ਜਵਾਕ ਛੱਡੇ, ਹਸਪਤਾਲਾਂ 'ਚ ਰਾਤਾਂ ਝਾਕੀਆਂ, ਫੇਰ ਕਿਤੇ ਜਾ ਕੇ ਤੇਰੇ ਪਿਓ ਦਾ ਇਲਾਜ ਹੋਇਆ। ਜੇ ਫੇਰ ਵੀ ਲੱਗਦਾ ਨਾ ਤੈਨੂੰ ਕਿ ਪੁੱਤ ਹੀ ਮਾਂ ਪਿਓ ਨੂੰ ਸਾਂਭ ਸਕਦੇ ਆ, ਤਾਂ ਫਿਰ ਇੱਕ ਵਾਰੀ ਬਿਰਧ ਆਸ਼ਰਮ ਜ਼ਰੂਰ ਜਾ ਕੇ ਆਈਂ। ਉੱਥੇ ਜਾ ਕੇ ਪਤਾ ਲੱਗਦਾ ਪੁੱਤਾਂ ਵਾਲੇ ਮਾਂ ਪਿਓ ਕਿਵੇਂ ਰੁਲਦੇ ਫਿਰਦੇ ਆ। ਬਾਈ, ਪੈਸਾ ਤਾਂ ਤੂੰ ਬਹੁਤ ਕਮਾ ਲਿਆ, ਰੱਬ ਨੇ ਤੇਰੇ ਘਰੇ ਪੁੱਤ ਵੀ ਦੇ ਤਾ, ਪਰ ਜੇ ਤੈਨੂੰ ਇੱਕ ਰੱਬ ਧੀ ਵੀ ਦੇ ਦਿੰਦਾ ਨਾ, ਤਾਂ ਤੂੰ ਇੰਨੀਆਂ ਗੱਲਾਂ ਬੋਲਣੀਆਂ ਨਹੀਂ ਸੀ। ਮੁੱਕਦੀ ਗੱਲ ਇਹ ਆ, ਰੱਬ ਧੀਆਂ ਉਹਨਾਂ ਨੂੰ ਦਿੰਦਾ ਜਿਨ੍ਹਾਂ ਦੀ ਧੀਆਂ ਪਾਲਣ ਦੀ ਔਕਾਤ ਹੋਵੇ।
ਅਬੂ।
ਹਾਂਜੀ ਅੰਕਲ ਜੀ।
ਆ ਲੈ ਪੁੱਤ, ਆ ਪੈਸੇ ਰੱਖ ਲੈ। ਪੁੱਤ ਰੱਖ ਲੈ, ਇਹ ਸ਼ਗਨ ਹੁੰਦਾ, ਫੜ। ਚੰਗਾ ਜੀ, ਚੰਗਾ ਪੁੱਤ।